ਦੋਸਤੋ, ਕਦੇ ਰਾਤ ਦੇ ਗਹਿਰੇ ਹਨੇਰੇ ਵਿੱਚ ਜਦੋਂ ਬਾਹਰ ਸਾਰੀ ਦੁਨੀਆ ਗੂੜ੍ਹੀ ਨੀਂਦ ਸੌਂ ਰਹੀ ਹੁੰਦੀ ਹੈ, ਕੀ ਤੁਸੀਂ ਜਾਗਦੇ ਹੋ? ਤੁਹਾਡਾ ਸਰੀਰ ਥੱਕਿਆ ਹੁੰਦਾ ਹੈ, ਅੱਖਾਂ ਭਾਰੀਆਂ ਹੁੰਦੀਆਂ ਨੇ, ਪਰ ਤੁਹਾਡਾ ਦਿਮਾਗ ਜਾਗ ਰਿਹਾ ਹੁੰਦਾ ਹੈ। ਤੁਹਾਡੇ ਕਮਰੇ ਦਾ ਮਾਹੌਲ ਬਿਲਕੁਲ ਸ਼ਾਂਤ ਹੁੰਦਾ ਹੈ, ਬਿਸਤਰਾ ਨਰਮ ਹੁੰਦਾ ਹੈ, ਪਰ ਤੁਹਾਡੇ ਅੰਦਰ ਇੱਕ ਅਜਿਹਾ ਸ਼ੋਰ ਹੁੰਦਾ ਹੈ ਜੋ ਤੁਹਾਨੂੰ ਟਿਕਣ ਨਹੀਂ ਦਿੰਦਾ। ਇਹ ਸਿਰਫ ਤੁਹਾਡੀ ਕਹਾਣੀ ਨਹੀਂ ਹੈ, ਇਹ ਅੱਜ ਦੇ ਹਰ ਦੂਜੇ ਇਨਸਾਨ ਦੀ ਹਕੀਕਤ ਹੈ। ਅਸੀਂ ਸੋਚਦੇ ਹਾਂ, ਕੱਲ੍ਹ ਕੀ ਹੋਵੇਗਾ, ਮੇਰੀ ਨੌਕਰੀ ਦਾ ਕੀ ਬਣੇਗਾ, ਲੋਕ ਮੇਰੇ ਬਾਰੇ ਕੀ ਸੋਚਦੇ ਨੇ, ਮੇਰੀ ਜ਼ਿੰਦਗੀ ਕਿੱਧਰ ਜਾ ਰਹੀ ਹੈ। ਖਿਆਲਾਂ ਦੀ ਇਹ ਰੇਲ ਗੱਡੀ ਬਿਨਾਂ ਰੁਕੇ ਸਾਡੇ ਦਿਮਾਗ ਵਿੱਚ ਚੱਲਦੀ ਰਹਿੰਦੀ ਹੈ। ਅਸੀਂ ਸਰੀਰਕ ਤੌਰ ਤੇ ਤਾਂ ਆਪਣੇ ਘਰ ਵਿੱਚ ਮੌਜੂਦ ਹੁੰਦੇ ਹਾਂ, ਪਰ ਮਾਨਸਿਕ ਤੌਰ ਤੇ ਅਸੀਂ ਹਮੇਸ਼ਾ ਕਿਤੇ ਹੋਰ ਭੱਜ ਰਹੇ ਹੁੰਦੇ ਹਾਂ। ਅੱਜ ਦੇ ਜ਼ਮਾਨੇ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਅਸੀਂ ਬਾਹਰੋਂ ਬਹੁਤ ਅਮੀਰ ਹੋ ਗਏ ਹਾਂ, ਪਰ ਅੰਦਰੋਂ ਬਹੁਤ ਕੰਗਾਲ। ਸਾਡੇ ਕੋਲ ਰਹਿਣ ਲਈ ਆਲੀਸ਼ਾਨ ਮਕਾਨ ਨੇ, ਪਰ ਉਹਨਾਂ ਮਕਾਨਾਂ ਵਿੱਚ ਹਾਸੇ ਗੁੰਮ ਹੋ ਗਏ ਨੇ। ਸਾਡੇ ਕੋਲ ਦੁਨੀਆ ਭਰ ਨਾਲ ਜੁੜਨ ਲਈ ਮਹਿੰਗੇ ਫੋਨ ਤਾਂ ਹੈਗੇ ਨੇ, ਪਰ ਆਪਣੇ ਆਪ ਨਾਲ ਜੁੜਨ ਦੇ ਲਈ ਦੋ ਪਲ ਵੀ ਨਹੀਂ। ਅਸੀਂ ਕੰਫਰਟ ਜਾਣੀ ਕਿ ਆਰਾਮ ਤਾਂ ਪੈਸੇ ਨਾਲ ਖਰੀਦ ਲਿਆ ਹੈ, ਪਰ ਸਕੂਨ ਉਹ ਬਾਜ਼ਾਰ ਵਿੱਚ ਨਹੀਂ ਵਿਕਦਾ। ਅਸੀਂ ਸਾਰੀ ਉਮਰ ਖੁਸ਼ੀ ਨੂੰ ਚੀਜ਼ਾਂ ਵਿੱਚ, ਰਿਸ਼ਤਿਆਂ ਵਿੱਚ ਜਾਂ ਪੈਸੇ ਵਿੱਚ ਲੱਭਦੇ ਰਹਿੰਦੇ ਹਾਂ, ਪਰ ਅਖੀਰ ਵਿੱਚ ਹੱਥ ਸਿਰਫ ਬੇਚੈਨੀ ਹੀ ਲੱਗਦੀ ਹੈ। ਪਰ ਦੋਸਤੋ, ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਜਿਹੜੀ ਸ਼ਾਂਤੀ ਨੂੰ ਤੁਸੀਂ ਦੁਨੀਆ ਦੇ ਸ਼ੋਰ ਵਿੱਚ ਲੱਭ ਰਹੇ ਹੋ, ਉਹ ਕਿਤੇ ਬਾਹਰ ਨਹੀਂ ਹੈ, ਸਗੋਂ ਤੁਹਾਡੇ ਆਪਣੇ ਹੀ ਅੰਦਰ ਦੱਬੀ ਪਈ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਸਮੁੰਦਰ ਦੀ ਸਤ੍ਹਾ ਤੇ ਭਾਵੇਂ ਜਿੰਨੇ ਮਰਜ਼ੀ ਤੂਫਾਨ ਹੋਣ, ਪਰ ਸਮੁੰਦਰ ਦੀ ਗਹਿਰਾਈ ਹਮੇਸ਼ਾ ਸ਼ਾਂਤ ਹੁੰਦੀ ਹੈ। ਲੋੜ ਹੈ ਤਾਂ ਬਸ ਉਸ ਗਹਿਰਾਈ ਤੱਕ ਪਹੁੰਚਣ ਦੀ। ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲਾਂ ਨਹੀਂ ਕਰਾਂਗੇ, ਸਗੋਂ ਮਹਿਸੂਸ ਕਰਾਂਗੇ। ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ ਮਨ ਦੀ ਸ਼ਾਂਤੀ ਦੇ ਉਹ 5 ਸਭ ਤੋਂ ਵੱਡੇ ਤੇ ਗੁਪਤ ਸਿਧਾਂਤ ਜੋ ਸਦੀਆਂ ਪਹਿਲਾਂ ਮਹਾਨ ਰਿਸ਼ੀਆਂ ਤੇ ਫਕੀਰਾਂ ਨੇ ਖੋਜੇ ਸੀ। ਇਸ ਦੇ ਨਾਲ ਹੀ ਅਸੀਂ ਸੁਣਾਂਗੇ 3 ਅਜਿਹੀਆਂ ਕਹਾਣੀਆਂ ਜੋ ਤੁਹਾਡੇ ਸੋਚਣ ਦਾ ਨਜ਼ਰੀਆ ਹਮੇਸ਼ਾ ਲਈ ਬਦਲ ਦੇਣਗੀਆਂ। ਤੇ ਸਭ ਤੋਂ ਖਾਸ ਗੱਲ, ਵੀਡੀਓ ਦੇ ਬਿਲਕੁਲ ਅਖੀਰ ਵਿੱਚ ਮੈਂ ਤੁਹਾਨੂੰ ਅਜਿਹਾ ਜਾਦੂਈ ਤਰੀਕਾ ਵੀ ਦੱਸਾਂਗਾ, ਇੱਕ ਅਜਿਹੀ ਤਕਨੀਕ ਜੋ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ 2 ਮਿੰਟਾਂ ਵਿੱਚ ਤੁਹਾਡੇ ਮਨ ਦਾ ਸਾਰਾ ਬੋਝ ਹਲਕਾ ਕਰ ਦੇਵੇਗੀ। ਸੋ ਆਪਣੀ ਜ਼ਿੰਦਗੀ ਦੇ ਕੀਮਤੀ ਕੁਝ ਮਿੰਟ ਅੱਜ ਆਪਣੇ ਆਪ ਨੂੰ ਦਿਓ, ਕਿਉਂਕਿ ਇਹ ਸਫ਼ਰ ਤੁਹਾਡੀ ਰੂਹ ਨੂੰ ਸਕੂਨ ਦੇਣ ਵਾਲਾ ਹੈ। ਸੋ ਸ਼ੁਰੂ ਕਰਦੇ ਹਾਂ। ਮਨ ਦੀ ਸ਼ਾਂਤੀ ਦਾ ਪਹਿਲਾ ਤੇ ਸਭ ਤੋਂ ਵੱਡਾ ਦਰਵਾਜ਼ਾ ਉਹ ਅਸੂਲ ਹੈ ਸਵੀਕਾਰ ਕਰਨਾ, ਦਾ ਪਾਵਰ ਆਫ ਐਕਸੈਪਟੈਂਸ, ਜਾਂ ਸਾਡੀ ਆਮ ਭਾਸ਼ਾ ਵਿੱਚ ਕਹਿ ਲਈਏ ਤਾਂ ਭਾਣਾ ਮੰਨਣਾ।
ਅਕਸਰ ਸਾਡੀ ਬੇਚੈਨੀ ਦਾ ਕਾਰਨ ਕੋਈ ਘਟਨਾ ਨਹੀਂ ਹੁੰਦੀ, ਸਗੋਂ ਸਾਡੀ ਜ਼ਿੱਦ ਹੁੰਦੀ ਹੈ। ਅਸੀਂ ਕੁਦਰਤ ਨਾਲ ਲੜਦੇ ਹਾਂ ਕਿ ਮੇਰੇ ਨਾਲ ਹੀ ਅਜਿਹਾ ਕਿਉਂ ਹੋਇਆ। ਪਰ ਦੋਸਤੋ, ਸਾਡੀ ਨਿਗਾਹ ਬਹੁਤ ਛੋਟੀ ਹੈ, ਅਸੀਂ ਵੱਡੀ ਤਸਵੀਰ ਨਹੀਂ ਦੇਖ ਪਾਉਂਦੇ। ਇਸ ਗੱਲ ਦੀ ਗਹਿਰਾਈ ਨੂੰ ਸਮਝਣ ਲਈ ਮੈਂ ਤੁਹਾਨੂੰ ਇੱਕ ਬਹੁਤ ਹੀ ਪੁਰਾਣੀ ਕਹਾਣੀ ਸੁਣਾਉਣਾ, ਜੋ ਸ਼ਾਇਦ ਤੁਹਾਡੇ ਸੋਚਣ ਦਾ ਨਜ਼ਰੀਆ ਬਦਲ ਦੇਵੇਗੀ। ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਬਜ਼ੁਰਗ ਕਿਸਾਨ ਰਹਿੰਦਾ ਸੀ। ਉਹਦੇ ਕੋਲ ਸਿਰਫ ਇੱਕ ਚੀਜ਼ ਕੀਮਤੀ ਸੀ, ਉਹ ਸੀ ਉਹਦਾ ਬਹੁਤ ਹੀ ਸੋਹਣਾ ਚਿੱਟਾ ਘੋੜਾ। ਇੱਕ ਰਾਤ ਅਚਾਨਕ ਕੀ ਹੋਇਆ ਕਿ ਉਹ ਘੋੜਾ ਤਬੇਲੇ ਵਿੱਚੋਂ ਰੱਸਾ ਤੁੜਾ ਕੇ ਭੱਜ ਗਿਆ। ਪਿੰਡ ਦੇ ਲੋਕ ਇਕੱਠੇ ਹੋਏ ਤੇ ਤਾਅਨੇ ਮਾਰਨ ਲੱਗੇ, ਓਹੋ, ਵਿਚਾਰਾ ਬਜ਼ੁਰਗ, ਇੱਕ ਹੀ ਤਾਂ ਸਹਾਰਾ ਸੀ, ਉਹ ਵੀ ਚਲਾ ਗਿਆ, ਤੇਰੇ ਨਾਲ ਤਾਂ ਰੱਬ ਨੇ ਬੜਾ ਮਾੜਾ ਕੀਤਾ। ਉਹ ਕਿਸਾਨ ਬੜੇ ਠਰਮੇ ਨਾਲ ਬੋਲਿਆ ਕਿ ਫੈਸਲਾ ਸੁਣਾਉਣ ਦੀ ਕਾਹਲੀ ਨਾ ਕਰੋ, ਸਿਰਫ ਇੰਨਾ ਕਹੋ ਕਿ ਘੋੜਾ ਚਲਾ ਗਿਆ ਹੈ, ਇਹ ਚੰਗਾ ਹੋਇਆ ਜਾਂ ਮਾੜਾ ਇਹ ਕੌਣ ਜਾਣਦਾ ਹੈ। ਕੁਝ ਦਿਨ ਬੀਤੇ ਤੇ ਅਚਾਨਕ ਉਹ ਘੋੜਾ ਜੰਗਲ ਵਿੱਚੋਂ ਵਾਪਸ ਆ ਗਿਆ। ਪਰ ਉਹ ਇਕੱਲਾ ਨਹੀਂ ਆਇਆ, ਸਗੋਂ ਆਪਣੇ ਨਾਲ ਜੰਗਲ ਦੇ 12 ਹੋਰ ਸ਼ਾਨਦਾਰ ਘੋੜੇ ਵੀ ਲੈ ਕੇ ਆਇਆ। ਪਿੰਡ ਵਾਲੇ ਫਿਰ ਦੌੜੇ ਆਏ, ਵਾਹ ਬਈ ਵਾਹ, ਤੂੰ ਸਹੀ ਸੀ ਬਜ਼ੁਰਗਾ, ਇਹ ਬਦਕਿਸਮਤੀ ਨਹੀਂ, ਇਹ ਤਾਂ ਬਹੁਤ ਵੱਡਾ ਵਰਦਾਨ ਨਿਕਲਿਆ। ਉਸ ਕਿਸਾਨ ਨੇ ਫਿਰ ਸ਼ਾਂਤੀ ਨਾਲ ਕਿਹਾ, ਤੁਸੀਂ ਫਿਰ ਜੱਜ ਬਣ ਗਏ। ਸਿਰਫ ਇੰਨਾ ਕਹੋ ਕਿ ਘੋੜਾ ਵਾਪਸ ਆ ਗਿਆ ਹੈ, ਇਹ ਵਰਦਾਨ ਹੈ ਜਾਂ ਨਹੀਂ, ਇਹ ਕੌਣ ਹੀ ਜਾਣਦਾ ਹੈ। ਫਿਰ ਕੁਝ ਦਿਨਾਂ ਬਾਅਦ ਕਿਸਾਨ ਦਾ ਇਕਲੌਤਾ ਜਵਾਨ ਪੁੱਤਰ ਉਹਨਾਂ ਜੰਗਲੀ ਘੋੜਿਆਂ ਨੂੰ ਸਿਖਲਾਈ ਦੇ ਰਿਹਾ ਸੀ। ਅਚਾਨਕ ਉਹ ਘੋੜੇ ਤੋਂ ਡਿੱਗ ਪਿਆ ਤੇ ਉਹਦੀ ਲੱਤ ਟੁੱਟ ਗਈ। ਪਿੰਡ ਵਾਲੇ ਫਿਰ ਆਏ, ਅਫਸੋਸ ਕਰਨ ਲੱਗੇ, ਬੜਾ ਮਾੜਾ ਹੋਇਆ, ਬੁਢਾਪੇ ਦਾ ਸਹਾਰਾ ਮੰਜੇ ਤੇ ਪੈ ਗਿਆ, ਇਹ ਚੰਗਾ ਨਹੀਂ ਹੋਇਆ। ਕਿਸਾਨ ਫਿਰ ਵੀ ਅਡੋਲ ਰਿਹਾ ਤੇ ਉਸਨੇ ਕਿਹਾ, ਇਹ ਚੰਗਾ ਹੈ ਜਾਂ ਮਾੜਾ, ਇਹ ਅਜੇ ਰੱਬ ਜਾਣਦਾ ਹੈ। ਤੇ ਫਿਰ ਉਹੀ ਹੋਇਆ। ਅਗਲੇ ਹਫ਼ਤੇ ਰਾਜ ਵਿੱਚ ਅਚਾਨਕ ਜੰਗ ਲੱਗ ਗਈ। ਰਾਜੇ ਦੀ ਫੌਜ ਪਿੰਡ ਆਈ ਤੇ ਜ਼ਬਰਦਸਤੀ ਸਾਰੇ ਨੌਜਵਾਨ ਮੁੰਡਿਆਂ ਨੂੰ ਮੌਤ ਦੇ ਮੂੰਹ ਵਿੱਚ ਜੰਗ ਲਈ ਲੈ ਗਈ। ਪਰ ਫੌਜ ਨੇ ਉਸ ਬਜ਼ੁਰਗ ਦੇ ਮੁੰਡੇ ਨੂੰ ਛੱਡ ਦਿੱਤਾ ਕਿਉਂਕਿ ਉਹਦੀ ਲੱਤ ਟੁੱਟੀ ਹੋਈ ਸੀ। ਬਾਕੀ ਸਭ ਦੇ ਪੁੱਤ ਗਏ, ਪਰ ਉਹਦਾ ਪੁੱਤ ਜ਼ਿੰਦਾ ਰਿਹਾ। ਤਾਂ ਦੋਸਤੋ, ਅਸੀਂ ਵੀ ਤਾਂ ਉਹਨਾਂ ਪਿੰਡ ਵਾਲਿਆਂ ਵਰਗੇ ਹੀ ਹਾਂ। ਅਸੀਂ ਜ਼ਿੰਦਗੀ ਦੀ ਕਿਤਾਬ ਦਾ ਸਿਰਫ ਇੱਕ ਪੰਨਾ ਪੜ੍ਹਦੇ ਹਾਂ ਤੇ ਸੋਚਦੇ ਹਾਂ ਕਿ ਕਹਾਣੀ ਖਤਮ ਹੋ ਗਈ। ਸਾਨੂੰ ਨਹੀਂ ਪਤਾ ਹੁੰਦਾ ਕਿ ਜਿਹੜੀ ਮੁਸੀਬਤ ਨੂੰ ਦੇਖ ਕੇ ਅੱਜ ਅਸੀਂ ਰੋ ਰਹੇ ਹਾਂ, ਹੋ ਸਕਦਾ ਹੈ ਕੱਲ੍ਹ ਨੂੰ ਉਹੀ ਮੁਸੀਬਤ ਸਾਨੂੰ ਕਿਸੇ ਵੱਡੀ ਤਬਾਹੀ ਤੋਂ ਬਚਾਉਣ ਲਈ ਆਈ ਹੋਵੇ। ਇਸੇ ਨੂੰ ਗੁਰਬਾਣੀ ਵਿੱਚ ਤੇਰਾ ਕੀਆ ਮੀਠਾ ਲਾਗੈ ਕਿਹਾ ਗਿਆ ਹੈ। ਸ਼ਾਂਤੀ ਦਾ ਪਹਿਲਾ ਰਾਜ਼ ਇਹੀ ਹੈ, ਆਪਣੀ ਛੋਟੀ ਸੋਚ ਨਾਲ ਜ਼ਿੰਦਗੀ ਨੂੰ ਜੱਜ ਕਰਨਾ ਬੰਦ ਕਰੋ। ਜਿਸ ਦਿਨ ਤੁਸੀਂ ਇਹ ਸਮਝ ਲਿਆ ਕਿ ਜੋ ਹੋ ਰਿਹਾ ਹੈ ਉਸ ਵਿੱਚ ਵੀ ਮੇਰੀ ਭਲਾਈ ਲੁਕੀ ਹੈ, ਉਸ ਦਿਨ ਦੁਨੀਆ ਦੀ ਕੋਈ ਵੀ ਤਾਕਤ, ਕੋਈ ਵੀ ਘਟਨਾ ਤੁਹਾਡੇ ਮਨ ਦੀ ਸ਼ਾਂਤੀ ਨਹੀਂ ਖੋਹ ਸਕਦੀ। ਦੋਸਤੋ, ਪਹਿਲਾ ਸਬਕ ਸੀ ਭਾਣਾ ਮੰਨਣਾ, ਪਰ ਦੂਜਾ ਸਬਕ ਇਸ ਤੋਂ ਵੀ ਡੂੰਘਾ ਹੈ, ਉਹ ਹੈ ਛੱਡ ਦੇਣਾ, ਲੈਟਿੰਗ ਗੋ।
ਕਦੇ ਤੁਸੀਂ ਮਹਿਸੂਸ ਕੀਤਾ ਹੈ ਕਿ ਕਈ ਵਾਰ ਅਸੀਂ ਸਫ਼ਰ ਤਾਂ ਕਰ ਰਹੇ ਹੁੰਦੇ ਹਾਂ, ਪਰ ਸਾਡੇ ਮੋਢਿਆਂ ਤੇ ਕੋਈ ਦਿਖਾਈ ਦੇਣ ਵਾਲਾ ਭਾਰ ਨਹੀਂ ਹੁੰਦਾ। ਫਿਰ ਵੀ ਅਸੀਂ ਬਹੁਤ ਥੱਕੇ ਹੋਏ ਮਹਿਸੂਸ ਕਰਦੇ ਹਾਂ। ਉਹ ਥਕਾਵਟ ਸਰੀਰ ਦੀ ਨਹੀਂ, ਮਨ ਦੇ ਬੋਝ ਦੀ ਹੁੰਦੀ ਹੈ। ਇਸ ਬੋਝ ਨੂੰ ਸਮਝਣ ਲਈ ਮੈਂ ਤੁਹਾਨੂੰ ਇਤਿਹਾਸ ਦੇ ਪੰਨਿਆਂ ਵਿੱਚੋਂ ਦੋ ਬੋਧੀ ਸਾਧੂਆਂ ਦੀ ਇੱਕ ਬੜੀ ਹੀ ਪਿਆਰੀ ਕਹਾਣੀ ਸੁਣਾਉਣਾ। ਇੱਕ ਵਾਰ ਇੱਕ ਅੱਧਖੜ ਉਮਰ ਦਾ ਗੁਰੂ ਤੇ ਉਹਦਾ ਨੌਜਵਾਨ ਚੇਲਾ ਜੰਗਲ ਦੇ ਰਸਤੇ ਆਸ਼ਰਮ ਵੱਲ ਜਾ ਰਹੇ ਸੀ। ਉਹਨਾਂ ਦਾ ਅਸੂਲ ਬੜਾ ਸਖਤ ਸੀ। ਉਹ ਔਰਤਾਂ ਨੂੰ ਛੂਹ ਨਹੀਂ ਸਕਦੇ ਸੀ, ਇੱਥੋਂ ਤੱਕ ਕਿ ਗੱਲ ਕਰਨ ਦੀ ਵੀ ਮਨਾਹੀ ਸੀ। ਚਲਦੇ ਚਲਦੇ ਰਸਤੇ ਵਿੱਚ ਇੱਕ ਤੇਜ਼ ਵਗਦੀ ਨਦੀ ਆਈ। ਨਦੀ ਦੇ ਕੰਢੇ ਇੱਕ ਜਵਾਨ ਔਰਤ ਖੜ੍ਹੀ ਸੀ, ਜੋ ਪਾਣੀ ਦੇ ਤੇਜ਼ ਵਹਾਅ ਨੂੰ ਦੇਖ ਕੇ ਡਰ ਰਹੀ ਸੀ। ਉਸਨੇ ਸਾਧੂਆਂ ਵੱਲ ਮਦਦ ਦੀ ਨਜ਼ਰ ਨਾਲ ਦੇਖਿਆ। ਨੌਜਵਾਨ ਚੇਲਾ ਚੁੱਪਚਾਪ ਅੱਖਾਂ ਨੀਵੀਆਂ ਕਰਕੇ ਲੰਘ ਗਿਆ, ਕਿਉਂਕਿ ਉਹ ਆਪਣੇ ਅਸੂਲ ਨਹੀਂ ਤੋੜਨਾ ਚਾਹੁੰਦਾ ਸੀ। ਪਰ ਉਸ ਦਾ ਗੁਰੂ ਰੁਕ ਗਿਆ। ਉਸਨੇ ਬਿਨਾਂ ਇੱਕ ਵੀ ਸ਼ਬਦ ਬੋਲੇ ਉਸ ਔਰਤ ਨੂੰ ਆਪਣੀ ਪਿੱਠ ਤੇ ਚੁੱਕਿਆ, ਨਦੀ ਪਾਰ ਕਰਵਾਈ ਤੇ ਦੂਜੇ ਕੰਢੇ ਤੇ ਸੁਰੱਖਿਅਤ ਉਤਾਰ ਦਿੱਤਾ। ਔਰਤ ਨੇ ਹੱਥ ਜੋੜੇ ਤੇ ਉੱਥੋਂ ਚਲੀ ਗਈ। ਗੁਰੂ ਜੀ ਵੀ ਵਾਪਸ ਆਪਣੇ ਰਸਤੇ ਤੇ ਪੈ ਗਏ। ਇਹ ਸਾਰਾ ਕੁਝ ਦੇਖ ਕੇ ਨੌਜਵਾਨ ਚੇਲੇ ਦੇ ਮਨ ਵਿੱਚ ਤੂਫਾਨ ਆ ਗਿਆ। ਉਹ ਅੰਦਰੋਂ ਅੰਦਰ ਹੀ ਸੁਲਗ ਰਿਹਾ ਸੀ। ਇਹਨਾਂ ਨੇ ਸਾਧੂ ਹੋ ਕੇ ਔਰਤ ਨੂੰ ਹੱਥ ਲਾਇਆ, ਇਹਨਾਂ ਨੇ ਧਰਮ ਭ੍ਰਿਸ਼ਟ ਕਰ ਦਿੱਤਾ, ਇਹ ਕਿਹੋ ਜਿਹੇ ਗੁਰੂ ਨੇ? ਉਹਦਾ ਗੁੱਸਾ ਇੰਨਾ ਵੱਧ ਗਿਆ ਕਿ ਉਹਦੇ ਤੋਂ ਤੁਰਨਾ ਔਖਾ ਹੋ ਗਿਆ। 2 ਘੰਟੇ ਲਗਾਤਾਰ ਚੱਲਣ ਤੋਂ ਬਾਅਦ ਆਸ਼ਰਮ ਆਉਣ ਹੀ ਵਾਲਾ ਸੀ ਕਿ ਚੇਲੇ ਦਾ ਸਬਰ ਟੁੱਟ ਗਿਆ। ਉਸਨੇ ਗੁੱਸੇ ਵਿੱਚ ਰੋਕ ਕੇ ਕਿਹਾ, ਗੁਰੂ ਜੀ, ਮੈਨੂੰ ਯਕੀਨ ਨਹੀਂ ਆ ਰਿਹਾ ਕਿ ਤੁਸੀਂ ਇੱਕ ਸਾਧੂ ਹੋ ਕੇ ਉਸ ਔਰਤ ਨੂੰ ਚੁੱਕਿਆ ਕਿਵੇਂ? ਕੀ ਤੁਹਾਨੂੰ ਪਾਪ ਨਹੀਂ ਲੱਗੇਗਾ? ਗੁਰੂ ਰੁਕੇ। ਉਹਨਾਂ ਨੇ ਪਿੱਛੇ ਮੁੜ ਕੇ ਬੜੀ ਪਿਆਰੀ ਮੁਸਕਾਨ ਦੇ ਨਾਲ ਚੇਲੇ ਵੱਲ ਦੇਖਿਆ ਤੇ ਕਿਹਾ, ਪੁੱਤਰ, ਮੈਂ ਤਾਂ ਉਸ ਔਰਤ ਨੂੰ 2 ਘੰਟੇ ਪਹਿਲਾਂ ਨਦੀ ਕਿਨਾਰੇ ਹੀ ਉਤਾਰ ਆਇਆ ਸੀ, ਪਰ ਤੂੰ ਉਹਨੂੰ ਅਜੇ ਵੀ ਆਪਣੇ ਦਿਮਾਗ ਵਿੱਚ ਚੁੱਕੀ ਫਿਰਦਾ ਹੈ। ਤਾਂ ਦੋਸਤੋ, ਜ਼ਰਾ ਸੋਚੋ ਕਿ ਅਸੀਂ ਸਾਰੇ ਉਸ ਨੌਜਵਾਨ ਚੇਲੇ ਵਰਗੇ ਤਾਂ ਨਹੀਂ? ਕਿਸੇ ਨੇ 10 ਸਾਲ ਪਹਿਲਾਂ ਸਾਨੂੰ ਕੁਝ ਮਾੜਾ ਬੋਲਿਆ ਸੀ, ਉਸ ਬੰਦੇ ਨੂੰ ਤਾਂ ਸ਼ਾਇਦ ਯਾਦ ਵੀ ਨਹੀਂ ਹੋਣਾ, ਪਰ ਅਸੀਂ ਉਸ ਗੱਲ ਦੀ ਗਠੜੀ ਬੰਨ੍ਹ ਕੇ ਅੱਜ ਵੀ ਆਪਣੇ ਸਿਰ ਤੇ ਚੁੱਕੀ ਫਿਰਦੇ ਹਾਂ। ਉਸਨੇ ਮੇਰੇ ਨਾਲ ਧੋਖਾ ਕੀਤਾ, ਉਹਨੇ ਮੇਰੀ ਬੇਇੱਜ਼ਤੀ ਕੀਤੀ ਸੀ। ਯਾਦ ਰੱਖੋ, ਅਤੀਤ ਮੁਰਦਾ ਹੈ। ਜਿੰਨੀ ਦੇਰ ਤੁਸੀਂ ਪੁਰਾਣੀਆਂ ਕਬਰਾਂ ਪੁੱਟਦੇ ਰਹੋਗੇ, ਤੁਹਾਡੇ ਹੱਥ ਮਿੱਟੀ ਤੇ ਬਦਬੂ ਤੋਂ ਸਿਵਾਏ ਕੁਝ ਵੀ ਨਹੀਂ ਆਵੇਗਾ। ਦੂਜੇ ਨੂੰ ਮਾਫ਼ ਕਰਨ ਦਾ ਮਤਲਬ ਇਹ ਨਹੀਂ ਕਿ ਉਹ ਇਨਸਾਨ ਸਹੀ ਸੀ। ਮਾਫ਼ ਕਰਨ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਆਪਣੀ ਸ਼ਾਂਤੀ ਨੂੰ ਉਸ ਇਨਸਾਨ ਤੋਂ ਜ਼ਿਆਦਾ ਅਹਿਮੀਅਤ ਦਿੰਦੇ ਹੋ। ਸੋ ਅੱਜ, ਹੁਣੇ, ਇਸ ਪਲ ਵਿੱਚ ਫੈਸਲਾ ਕਰੋ ਕਿ ਜੋ ਵੀ ਭਾਰ, ਜੋ ਵੀ ਗਿਲਾ ਤੁਸੀਂ ਸਾਲਾਂ ਤੋਂ ਚੁੱਕਿਆ ਹੋਇਆ ਹੈ, ਉਸ ਨੂੰ ਉਸ ਨਦੀ ਕਿਨਾਰੇ ਛੱਡ ਆਓ। ਆਪਣੇ ਮਨ ਨੂੰ ਹਲਕਾ ਕਰ ਲਓ, ਕਿਉਂਕਿ ਇੱਕ ਸ਼ਾਂਤ ਮਨ ਹੀ ਉੱਚੀ ਉਡਾਣ ਭਰ ਸਕਦਾ ਹੈ। ਸੋ ਦੋਸਤੋ, ਪਹਿਲੇ ਦੋ ਸਿਧਾਂਤਾਂ ਤੋਂ ਬਾਅਦ ਹੁਣ ਵਾਰੀ ਹੈ ਉਸ ਤੀਜੇ ਤੇ ਸਭ ਤੋਂ ਖਤਰਨਾਕ ਜ਼ਹਿਰ ਨੂੰ ਪਛਾਣਨ ਦੀ, ਜੋ ਅਸੀਂ ਹਰ ਰੋਜ਼ ਜਾਣੇ ਅਣਜਾਣੇ ਵਿੱਚ ਪੀ ਰਹੇ ਹਾਂ। ਉਹ ਜ਼ਹਿਰ ਹੈ ਤੁਲਨਾ, ਕੰਪੈਰੀਜ਼ਨ।
ਜ਼ਰਾ ਸੋਚੋ, ਅੱਜ ਸਾਡੀ ਉਦਾਸੀ ਦਾ ਅਸਲੀ ਕਾਰਨ ਕੀ ਹੈ? ਸ਼ਾਇਦ ਸਾਡੀ ਆਪਣੀ ਜ਼ਿੰਦਗੀ ਉਨੀ ਬੁਰੀ ਨਹੀਂ ਹੈ ਜਿੰਨੀ ਦੂਜਿਆਂ ਦੀ ਵਧੀਆ ਦੇਖ ਕੇ ਲੱਗਣ ਲੱਗ ਪੈਂਦੀ ਹੈ। ਜਦੋਂ ਅਸੀਂ ਸਵੇਰੇ ਉੱਠ ਕੇ ਆਪਣਾ ਫੋਨ ਖੋਲ੍ਹਦੇ ਹਾਂ, ਸੋਸ਼ਲ ਮੀਡੀਆ ਤੇ ਉਂਗਲਾਂ ਘੁਮਾਉਂਦੇ ਹਾਂ, ਤਾਂ ਸਾਨੂੰ ਕੀ ਦਿਸਦਾ ਹੈ? ਕੋਈ ਵਿਦੇਸ਼ਾਂ ਵਿੱਚ ਘੁੰਮ ਰਿਹਾ ਹੈ, ਕਿਸੇ ਨੇ ਨਵੀਂ ਗੱਡੀ ਲਈ ਹੈ, ਕੋਈ ਪਾਰਟੀਆਂ ਕਰ ਰਿਹਾ ਹੈ, ਹਰ ਚਿਹਰਾ ਹੱਸ ਰਿਹਾ ਹੈ, ਹਰ ਜ਼ਿੰਦਗੀ ਪਰਫੈਕਟ ਲੱਗ ਰਹੀ ਹੈ। ਤੇ ਫਿਰ ਅਸੀਂ ਫੋਨ ਬੰਦ ਕਰਕੇ ਆਪਣੀ ਜ਼ਿੰਦਗੀ ਵੱਲ ਦੇਖਦੇ ਹਾਂ। ਸਾਨੂੰ ਆਪਣਾ ਘਰ ਛੋਟਾ ਲੱਗਦਾ ਹੈ, ਆਪਣੀ ਨੌਕਰੀ ਬੋਰਿੰਗ ਲੱਗਦੀ ਹੈ ਤੇ ਆਪਣੀਆਂ ਖੁਸ਼ੀਆਂ ਫਿੱਕੀਆਂ ਲੱਗਦੀਆਂ ਨੇ। ਅਸੀਂ ਆਪਣੇ ਆਪ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ, ਮੇਰੇ ਕੋਲ ਇਹ ਕਿਉਂ ਨਹੀਂ ਹੈਗਾ, ਮੈਂ ਪਿੱਛੇ ਕਿਉਂ ਰਹਿ ਗਿਆ। ਪਰ ਦੋਸਤੋ, ਇੱਥੇ ਹੀ ਅਸੀਂ ਧੋਖਾ ਖਾ ਰਹੇ ਹੁੰਦੇ ਹਾਂ। ਤੁਹਾਨੂੰ ਇੱਕ ਬੜਾ ਕੌੜਾ ਸੱਚ ਸਮਝਣਾ ਪਵੇਗਾ। ਤੁਸੀਂ ਦੂਜਿਆਂ ਦੀ ਜ਼ਿੰਦਗੀ ਦੀ ਹਾਈਲਾਈਟ ਰੀਲ ਦੇਖ ਅਸੀਂ ਧੋਖਾ ਖਾ ਰਹੇ ਹੁੰਦੇ ਹਾਂ। ਤੁਹਾਨੂੰ ਇੱਕ ਬੜਾ ਕੌੜਾ ਸੱਚ ਸਮਝਣਾ ਪਵੇਗਾ। ਤੁਸੀਂ ਦੂਜਿਆਂ ਦੀ ਜ਼ਿੰਦਗੀ ਦੀ ਹਾਈਲਾਈਟ ਰੀਲ ਦੇਖ ਰਹੇ ਹੋ ਤੇ ਉਸ ਦੀ ਤੁਲਨਾ ਤੁਸੀਂ ਆਪਣੀ ਜ਼ਿੰਦਗੀ ਦੇ ਪਰਦੇ ਦੇ ਪਿੱਛੇ ਬਿਹਾਈਂਡ ਦਾ ਸੀਨਜ਼ ਵਾਲੇ ਸੰਘਰਸ਼ ਨਾਲ ਕਰ ਰਹੇ ਹੋ। ਜੋ ਇਨਸਾਨ ਫੋਟੋ ਵਿੱਚ ਖਿੜਖੜਾ ਕੇ ਹੱਸ ਰਿਹਾ ਹੈ, ਹੋ ਸਕਦਾ ਹੈ ਉਹ ਅਸਲ ਜ਼ਿੰਦਗੀ ਵਿੱਚ ਡਿਪਰੈਸ਼ਨ ਦੀਆਂ ਗੋਲੀਆਂ ਖਾ ਰਿਹਾ ਹੋਵੇ। ਸੋਸ਼ਲ ਮੀਡੀਆ ਇੱਕ ਸਜੀ ਹੋਈ ਦੁਕਾਨ ਹੈ, ਉੱਥੇ ਕੋਈ ਆਪਣਾ ਫਟਿਆ ਹੋਇਆ ਕੁੜਤਾ ਨਹੀਂ ਦਿਖਾਉਂਦਾ। ਬਾਬਾ ਫਰੀਦ ਜੀ ਨੇ ਸਦੀਆਂ ਪਹਿਲਾਂ ਸਾਡੇ ਮਨ ਦੀ ਇਸ ਬਿਮਾਰੀ ਨੂੰ ਪਛਾਣ ਲਿਆ ਸੀ। ਉਹਨਾਂ ਨੇ ਬੜੇ ਖੂਬਸੂਰਤ ਸ਼ਬਦਾਂ ਵਿੱਚ ਕਿਹਾ ਹੈ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਭਾਵ ਦੂਜੇ ਦੀ ਚੋਪੜੀ ਰੋਟੀ ਦੇਖ ਕੇ ਆਪਣਾ ਮਨ ਨਾ ਸਾੜੋ। ਜਿਹੜੀ ਰੁੱਖੀ ਮਿੱਸੀ ਤੁਹਾਡੇ ਕੋਲ ਹੈ, ਉਸ ਨੂੰ ਸ਼ੁਕਰਾਨੇ ਨਾਲ ਖਾਓ। ਉਸ ਵਿੱਚ ਜੋ ਆਨੰਦ ਹੈ ਉਹ ਈਰਖਾ ਵਿੱਚ ਨਹੀਂ। ਕੁਦਰਤ ਵੱਲ ਦੇਖੋ, ਕੀ ਕਦੇ ਗੁਲਾਬ ਦੇ ਫੁੱਲ ਨੇ ਗੇਂਦੇ ਦੇ ਫੁੱਲ ਵੱਲ ਵੇਖ ਕੇ ਸ਼ਿਕਾਇਤ ਕੀਤੀ ਹੈ ਕਿ ਮੇਰੇ ਪੱਤੇ ਉਹਦੇ ਵਰਗੇ ਕਿਉਂ ਨਹੀਂ? ਨਹੀਂ। ਸੂਰਜ ਸਵੇਰੇ ਚਮਕਦਾ ਹੈ, ਚੰਦ ਰਾਤ ਨੂੰ। ਦੋਵਾਂ ਦਾ ਆਪਣਾ ਵਕਤ ਹੈ, ਆਪਣਾ ਮਹੱਤਵ ਹੈ। ਜੇ ਸੂਰਜ ਚੰਦ ਬਣਨ ਦੀ ਕੋਸ਼ਿਸ਼ ਕਰੇਗਾ ਤਾਂ ਸ੍ਰਿਸ਼ਟੀ ਦਾ ਸੰਤੁਲਨ ਵਿਗੜ ਜਾਵੇਗਾ। ਇਸੇ ਤਰ੍ਹਾਂ ਦੋਸਤੋ, ਪਰਮਾਤਮਾ ਨੇ ਤੁਹਾਨੂੰ ਤੁਸੀਂ ਬਣਾਇਆ ਹੈ। ਤੁਹਾਡੇ ਵਰਗਾ ਅੱਜ ਤੱਕ ਨਾ ਕੋਈ ਹੋਇਆ, ਨਾ ਕੋਈ ਹੋਵੇਗਾ। ਤੁਹਾਡਾ ਸਫ਼ਰ ਵੱਖਰਾ ਹੈ, ਤੁਹਾਡੀ ਮੰਜ਼ਿਲ ਵੱਖਰੀ ਹੈ। ਜਦੋਂ ਤੁਸੀਂ ਆਪਣੀ ਤੁਲਨਾ ਕਿਸੇ ਹੋਰ ਨਾਲ ਕਰਦੇ ਹੋ ਤਾਂ ਤੁਸੀਂ ਅਸਲ ਵਿੱਚ ਉਸ ਕਾਰੀਗਰ, ਉਸ ਸੱਚੇ ਰੱਬ ਦੀ ਬੇਇੱਜ਼ਤੀ ਕਰ ਰਹੇ ਹੁੰਦੇ ਹੋ ਜਿਹਨੇ ਤੁਹਾਨੂੰ ਇੰਨੀ ਰੀਝ ਨਾਲ ਘੜਿਆ ਹੈ। ਇਸ ਲਈ ਅੱਜ ਤੋਂ ਇਹ ਪ੍ਰਣ ਲਓ ਕਿ ਮੈਂ ਆਪਣੀ ਦੌੜ ਕਿਸੇ ਹੋਰ ਨਾਲ ਨਹੀਂ ਦੌੜਾਂਗਾ। ਮੇਰਾ ਮੁਕਾਬਲਾ ਸਿਰਫ ਮੇਰੇ ਕੱਲ੍ਹ ਨਾਲ ਹੈ। ਜਿਸ ਦਿਨ ਤੁਸੀਂ ਦੂਜਿਆਂ ਵੱਲ ਦੇਖਣਾ ਬੰਦ ਕਰ ਦਿੱਤਾ ਤੇ ਆਪਣੀ ਥਾਲੀ ਵਿੱਚ ਧਿਆਨ ਦਿੱਤਾ, ਯਕੀਨ ਮੰਨਿਓ, ਤੁਹਾਡੀ ਰੁੱਖੀ ਰੋਟੀ ਵਿੱਚੋਂ ਵੀ ਤੁਹਾਨੂੰ ਅੰਮ੍ਰਿਤ ਵਰਗਾ ਸਵਾਦ ਆਉਣ ਲੱਗ ਜਾਵੇਗਾ। ਇਹੀ ਅਸਲੀ ਸ਼ਾਂਤੀ ਹੈ। ਦੋਸਤੋ, ਹੁਣ ਅਸੀਂ ਉਸ ਪੜਾਅ ਤੇ ਪਹੁੰਚ ਗਏ ਹਾਂ ਜਿੱਥੇ ਜ਼ਿੰਦਗੀ ਦਾ ਅਸਲੀ ਜਾਦੂ ਵਾਪਰਦਾ ਹੈ। ਸਾਡਾ ਚੌਥਾ ਸਿਧਾਂਤ ਹੈ ਵਰਤਮਾਨ ਵਿੱਚ ਜਿਉਣਾ, ਹੁਣ ਵਿੱਚ ਜਿਉਣਾ।
ਅਕਸਰ ਸਾਡਾ ਸਰੀਰ ਤਾਂ ਅੱਜ ਵਿੱਚ ਹੁੰਦਾ ਹੈ, ਪਰ ਸਾਡਾ ਮਨ ਜਾਂ ਤਾਂ ਬੀਤੇ ਕੱਲ੍ਹ ਦੀਆਂ ਗਲੀਆਂ ਵਿੱਚ ਭਟਕ ਰਿਹਾ ਹੁੰਦਾ ਜਾਂ ਆਉਣ ਵਾਲੇ ਕੱਲ੍ਹ ਦੇ ਸੁਪਨੇ ਬੁਣ ਰਿਹਾ ਹੁੰਦਾ। ਇੱਕ ਗੱਲ ਗੰਢ ਬੰਨ੍ਹ ਲਓ, ਜੇਕਰ ਤੁਸੀਂ ਉਦਾਸ ਹੋ ਤਾਂ ਤੁਸੀਂ ਅਤੀਤ ਵਿੱਚ ਜੀ ਰਹੇ ਹੋ, ਜੇਕਰ ਤੁਸੀਂ ਚਿੰਤਤ ਹੋ ਤਾਂ ਤੁਸੀਂ ਭਵਿੱਖ ਵਿੱਚ ਜੀ ਰਹੇ ਹੋ, ਪਰ ਜੇਕਰ ਤੁਸੀਂ ਸ਼ਾਂਤ ਹੋ ਤਾਂ ਤੁਸੀਂ ਅਸਲ ਵਿੱਚ ਵਰਤਮਾਨ ਵਿੱਚ ਜੀ ਰਹੇ ਹੋ, ਅੱਜ ਵਿੱਚ ਜਿਉ ਰਹੇ ਹੋ। ਸਾਡਾ ਗੁੱਸਾ, ਸਾਡੀ ਚਿੜਚਿੜਾਹਟ ਇਸ ਲਈ ਹੈ ਕਿਉਂਕਿ ਅਸੀਂ ਦੂਜਿਆਂ ਦੇ ਵਿਹਾਰ ਨੂੰ ਦਿਲ ਤੇ ਲਾ ਲੈਂਦੇ ਹਾਂ। ਇਸ ਨੂੰ ਸਮਝਣ ਲਈ ਮੈਂ ਤੁਹਾਨੂੰ ਇੱਕ ਬਹੁਤ ਹੀ ਡੂੰਘੀ ਜਾਪਾਨੀ ਕਹਾਣੀ ਸੁਣਾਉਣਾ। ਕਲਪਨਾ ਕਰੋ ਕਿ ਤੁਸੀਂ ਇੱਕ ਛੋਟੀ ਜਿਹੀ ਬੇੜੀ ਵਿੱਚ ਬੈਠ ਕੇ ਨਦੀ ਪਾਰ ਕਰ ਰਹੇ ਹੋ। ਸਵੇਰ ਦਾ ਸਮਾਂ ਹੈ ਤੇ ਸੰਘਣੀ ਧੁੰਦ ਪਈ ਹੋਈ ਹੈ। ਤੁਸੀਂ ਬੜੇ ਆਰਾਮ ਨਾਲ ਬੇੜੀ ਚਲਾ ਰਹੇ ਹੋ ਤੇ ਅਚਾਨਕ ਧੁੰਦ ਵਿੱਚੋਂ ਸਾਹਮਣੇ ਤੋਂ ਇੱਕ ਹੋਰ ਬੇੜੀ ਆਉਂਦੀ ਹੈ ਤੇ ਸਿੱਧੀ ਤੁਹਾਡੀ ਬੇੜੀ ਵਿੱਚ ਜ਼ੋਰਦਾਰ ਟੱਕਰ ਮਾਰਦੀ ਹੈ। ਤੁਹਾਡੀ ਸ਼ਾਂਤੀ ਭੰਗ ਹੋ ਜਾਂਦੀ ਹੈ। ਤੁਹਾਨੂੰ ਬੜਾ ਜ਼ਬਰਦਸਤ ਗੁੱਸਾ ਆਉਂਦਾ ਹੈ। ਤੁਸੀਂ ਮੁੱਠੀਆਂ ਮੀਚ ਲੈਂਦੇ ਹੋ ਤੇ ਉਸ ਦੂਜੀ ਬੇੜੀ ਵਾਲੇ ਨੂੰ ਗਾਲਾਂ ਕੱਢਣ ਲਈ ਤਿਆਰ ਹੋ ਜਾਂਦੇ ਹੋ। ਓਏ ਅੰਨ੍ਹਾ ਹੈ, ਦਿਖਾਈ ਨਹੀਂ ਦਿੰਦਾ, ਦੇਖ ਕੇ ਨਹੀਂ ਚਲਾ ਸਕਦਾ, ਪਤਾ ਨਹੀਂ ਕੀ ਕੀ। ਬਸ ਤੁਹਾਡਾ ਖੂਨ ਖੌਲ ਰਿਹਾ ਹੁੰਦਾ ਹੈ। ਪਰ ਜਿਵੇਂ ਹੀ ਤੁਸੀਂ ਧਿਆਨ ਨਾਲ ਉਸ ਦੂਜੀ ਬੇੜੀ ਵੱਲ ਦੇਖਦੇ ਹੋ, ਤੁਸੀਂ ਹੈਰਾਨ ਰਹਿ ਜਾਂਦੇ ਹੋ। ਉਹ ਬੇੜੀ ਖਾਲੀ ਹੈ, ਉਸ ਵਿੱਚ ਕੋਈ ਮਲਾਹ ਨਹੀਂ ਹੈ। ਉਹ ਤਾਂ ਬਸ ਪਾਣੀ ਦੇ ਤੇਜ਼ ਵਹਾਅ ਨਾਲ ਰੁੜ੍ਹੀ ਆ ਰਹੀ ਸੀ ਤੇ ਹਵਾ ਦੇ ਜ਼ੋਰ ਨਾਲ ਤੁਹਾਡੇ ਨਾਲ ਟਕਰਾ ਗਈ। ਉਸੇ ਪਲ ਤੁਹਾਡਾ ਸਾਰਾ ਗੁੱਸਾ ਗਾਇਬ ਹੋ ਜਾਂਦਾ ਹੈ। ਕਿਉਂ? ਟੱਕਰ ਤਾਂ ਹੁਣ ਵੀ ਵੱਜੀ ਸੀ, ਨੁਕਸਾਨ ਤਾਂ ਹੁਣ ਵੀ ਹੋਇਆ ਸੀ, ਪਰ ਗੁੱਸਾ ਸ਼ਾਂਤ ਹੋ ਗਿਆ ਕਿਉਂਕਿ ਗੁੱਸਾ ਕੱਢਣ ਲਈ ਸਾਹਮਣੇ ਕੋਈ ਇਨਸਾਨ ਹੀ ਨਹੀਂ ਸੀ। ਤੁਸੀਂ ਸਮਝ ਗਏ ਕਿ ਇਹ ਮਹਿਜ਼ ਇੱਕ ਸੰਯੋਗ ਸੀ। ਦੋਸਤੋ, ਇਹ ਦੁਨੀਆ ਵੀ ਉਸ ਖਾਲੀ ਬੇੜੀ ਵਰਗੀ ਹੀ ਹੈ। ਜੇਕਰ ਕੋਈ ਤੁਹਾਨੂੰ ਟ੍ਰੈਫਿਕ ਵਿੱਚ ਕੱਟ ਮਾਰਦਾ ਹੈ, ਜੇ ਕੋਈ ਬੌਸ ਤੁਹਾਨੂੰ ਡਾਂਟਦਾ ਹੈ ਜਾਂ ਕੋਈ ਰਿਸ਼ਤੇਦਾਰ ਮਾੜਾ ਬੋਲਦਾ ਹੈ, ਤਾਂ ਯਾਦ ਰੱਖੋ, ਉਹ ਲੋਕ ਜਾਣ ਬੁੱਝ ਕੇ ਤੁਹਾਨੂੰ ਦੁਖੀ ਨਹੀਂ ਕਰ ਰਹੇ। ਉਹ ਤਾਂ ਖੁਦ ਆਪਣੇ ਹਾਲਾਤਾਂ, ਆਪਣੀ ਪਰਵਰਿਸ਼, ਆਪਣੇ ਗੁੱਸੇ ਤੇ ਆਪਣੀਆਂ ਮਜਬੂਰੀਆਂ ਦੇ ਵਹਾਅ ਵਿੱਚ ਰੁੜੇ ਜਾ ਰਹੇ ਨੇ। ਉਹ ਅੰਦਰੋਂ ਖਾਲੀ ਨੇ, ਉਹ ਤੁਹਾਨੂੰ ਨਹੀਂ ਟਕਰਾ ਰਹੇ, ਉਹਨਾਂ ਦਾ ਦਰਦ ਤੁਹਾਡੇ ਨਾਲ ਟਕਰਾ ਰਿਹਾ ਹੈ। ਜਿਸ ਦਿਨ ਤੁਸੀਂ ਇਹ ਸਮਝ ਲਿਆ ਕਿ ਸਾਹਮਣੇ ਵਾਲਾ ਵਿਅਕਤੀ ਸਿਰਫ ਇੱਕ ਖਾਲੀ ਬੇੜੀ ਹੈ ਜੋ ਕਿ ਹਾਲਾਤਾਂ ਦੇ ਵੱਸ ਵਿੱਚ ਹੈ, ਉਸ ਦਿਨ ਤੁਹਾਡਾ ਗੁੱਸਾ ਤਰਸ ਵਿੱਚ ਬਦਲ ਜਾਵੇਗਾ। ਤੁਸੀਂ ਚੀਕੋਗੇ ਨਹੀਂ, ਸਗੋਂ ਮੁਸਕਰਾ ਕੇ ਆਪਣੀ ਬੇੜੀ ਸਾਈਡ ਤੇ ਕਰ ਲਵੋਗੇ। ਜ਼ਿੰਦਗੀ ਸਿਰਫ ਇਸ ਪਲ ਦਾ ਨਾਮ ਹੈ। ਜਦੋਂ ਤੁਸੀਂ ਖਾਣਾ ਖਾ ਰਹੇ ਹੋ ਤਾਂ ਸਿਰਫ ਸਵਾਦ ਲਓ। ਜਦੋਂ ਤੁਸੀਂ ਆਪਣੇ ਬੱਚਿਆਂ ਨਾਲ ਹੋ ਤਾਂ ਬੱਚੇ ਬਣ ਜਾਓ। ਜਦੋਂ ਤੁਸੀਂ ਚੱਲ ਰਹੇ ਹੋ ਤਾਂ ਹਵਾ ਨੂੰ ਮਹਿਸੂਸ ਕਰੋ। ਜ਼ਿੰਦਗੀ ਕੱਲ੍ਹ ਵਿੱਚ ਨਹੀਂ ਹੈ, ਜ਼ਿੰਦਗੀ ਸਿਰਫ ਹੁਣ ਵਿੱਚ ਹੈ। ਇਸ ਪਲ ਨੂੰ ਜਿਉਂ ਲੈਣਾ ਹੀ ਅਸਲੀ ਬੰਦਗੀ ਹੈ। ਤੇ ਹੁਣ ਦੋਸਤੋ, ਅਸੀਂ ਉਸ ਆਖਰੀ ਤੇ ਸਭ ਤੋਂ ਕੀਮਤੀ ਪੜਾਅ ਤੇ ਪਹੁੰਚ ਗਏ ਹਾਂ, ਜਿਸ ਨੂੰ ਮੈਂ ਖੁਸ਼ੀਆਂ ਦੀ ਚਾਬੀ ਕਹਿੰਦਾ ਵਾਂ। ਚਾਰੇ ਸਿਧਾਂਤ ਇੱਕ ਪਾਸੇ ਤੇ ਇਹ ਪੰਜਵਾਂ ਸਿਧਾਂਤ ਇੱਕ ਪਾਸੇ, ਉਹ ਹੈ ਸ਼ੁਕਰਾਨਾ।
ਗ੍ਰੈਟੀਟਿਊਡ। ਅਸੀਂ ਸਾਰੀ ਉਮਰ ਇਸ ਭੁਲੇਖੇ ਵਿੱਚ ਰਹਿੰਦੇ ਹਾਂ ਕਿ ਜਦੋਂ ਮੇਰੇ ਕੋਲ ਉਹ ਚੀਜ਼ ਆ ਜਾਵੇਗੀ, ਮੈਂ ਉਦੋਂ ਖੁਸ਼ ਹੋਵਾਂਗਾ। ਜਦੋਂ ਵੱਡਾ ਘਰ ਬਣ ਜਾਵੇਗਾ, ਉਦੋਂ ਸ਼ਾਂਤੀ ਮਿਲੇਗੀ। ਪਰ ਸੱਚਾਈ ਇਹ ਹੈ ਕਿ ਖੁਸ਼ੀ ਚੀਜ਼ਾਂ ਵਿੱਚ ਨਹੀਂ, ਖੁਸ਼ੀ ਮਹਿਸੂਸ ਕਰਨ ਵਿੱਚ ਹੈ। ਤੇ ਤੁਸੀਂ ਖੁਸ਼ੀ ਉਦੋਂ ਤੱਕ ਮਹਿਸੂਸ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡੇ ਅੰਦਰ ਸ਼ੁਕਰਾਨਾ ਨਹੀਂ ਹੈ। ਇੱਕ ਬਹੁਤ ਹੀ ਡੂੰਘੀ ਗੱਲ ਯਾਦ ਰੱਖਿਓ, ਜਿਹੜੇ ਮਨ ਵਿੱਚ ਸ਼ਿਕਾਇਤਾਂ ਨੇ ਉੱਥੇ ਰੱਬ ਨਹੀਂ ਵਸਦਾ, ਪਰ ਜਿਹੜੇ ਮਨ ਵਿੱਚ ਸ਼ੁਕਰਾਨਾ ਹੈ ਉੱਥੇ ਦੁੱਖ ਟਿਕ ਨਹੀਂ ਸਕਦਾ। ਸਾਡੀ ਸਮੱਸਿਆ ਹੀ ਇਹ ਹੈ ਕਿ ਸਾਡਾ ਧਿਆਨ ਹਮੇਸ਼ਾ ਉਸ ਚੀਜ਼ ਤੇ ਹੁੰਦਾ ਹੈ ਜੋ ਸਾਡੇ ਕੋਲ ਨਹੀਂ ਹੈ। ਸਾਡੇ ਕੋਲ 32 ਦੰਦ ਨੇ ਜੋ ਬਿਲਕੁਲ ਸਹੀ ਨੇ, ਪਰ ਜੀਭ ਹਮੇਸ਼ਾ ਉਸੇ ਇੱਕ ਦੰਦ ਤੇ ਜਾਂਦੀ ਹੈ ਜੋ ਟੁੱਟਿਆ ਹੋਇਆ ਹੈ ਜਾਂ ਦੁਖ ਰਿਹਾ ਹੈ। ਬਿਲਕੁਲ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ 99 ਚੀਜ਼ਾਂ ਸਹੀ ਚੱਲ ਰਹੀਆਂ ਹੁੰਦੀਆਂ, ਪਰ ਸਾਡਾ ਸਾਰਾ ਧਿਆਨ ਉਸ ਇੱਕ ਮੁਸੀਬਤ ਤੇ ਹੁੰਦਾ ਹੈ ਜੋ ਸਾਨੂੰ ਤੰਗ ਕਰ ਰਹੀ ਹੈ। ਇੱਕ ਬੜੀ ਪੁਰਾਣੀ ਕਹਾਵਤ ਹੈ ਕਿ ਮੈਂ ਰੋ ਰਿਹਾ ਸੀ ਕਿਉਂਕਿ ਮੇਰੇ ਪੈਰਾਂ ਵਿੱਚ ਜੁੱਤੀ ਨਹੀਂ ਸੀ, ਫਿਰ ਮੈਂ ਅਜਿਹਾ ਇਨਸਾਨ ਦੇਖਿਆ ਜਿਹਦੇ ਪੈਰ ਹੀ ਨਹੀਂ ਸੀ। ਦੋਸਤੋ, ਕਦੇ ਹਸਪਤਾਲ ਦਾ ਇੱਕ ਚੱਕਰ ਲਗਾ ਕੇ ਆਓ। ਉੱਥੇ ਕਰੋੜਪਤੀ ਲੋਕ ਵੀ ਪਏ ਨੇ ਜੋ ਆਪਣੀ ਸਾਰੀ ਦੌਲਤ ਦੇਣ ਲਈ ਤਿਆਰ ਨੇ, ਸਿਰਫ ਇੱਕ ਦਿਨ ਬਿਨਾਂ ਦਰਦ ਦੇ ਜਿਉਣ ਲਈ, ਸਿਰਫ ਖੁੱਲ੍ਹ ਕੇ ਸਾਹ ਲੈਣ ਲਈ। ਤੇ ਇੱਕ ਤੁਸੀਂ ਹੋ, ਜੇ ਅੱਜ ਸਵੇਰੇ ਤੁਸੀਂ ਆਪਣੀ ਮਰਜ਼ੀ ਨਾਲ ਬਿਸਤਰੇ ਤੋਂ ਉੱਠ ਸਕੇ ਹੋ, ਤੁਹਾਡੇ ਹੱਥ ਪੈਰ ਚੱਲਦੇ ਨੇ, ਤੁਹਾਡੀਆਂ ਅੱਖਾਂ ਰੰਗਾਂ ਨੂੰ ਦੇਖ ਸਕਦੀਆਂ ਨੇ, ਤਾਂ ਯਕੀਨ ਮੰਨਿਓ ਤੁਸੀਂ ਦੁਨੀਆ ਦੇ ਅਰਬਾਂ ਲੋਕਾਂ ਨਾਲੋਂ ਜ਼ਿਆਦਾ ਅਮੀਰ ਹੋ। ਸਾਡੇ ਕੋਲ ਸਿਰ ਤੇ ਛੱਤ ਹੈ, ਤਨ ਤੇ ਕੱਪੜੇ ਨੇ ਤੇ ਢਿੱਡ ਭਰਨ ਲਈ ਰੋਟੀ ਹੈ। ਅਸੀਂ ਅਕਸਰ ਇਹਨਾਂ ਚੀਜ਼ਾਂ ਨੂੰ ਮਾਮੂਲੀ ਸਮਝਦੇ ਹਾਂ, ਪਰ ਜਿਨ੍ਹਾਂ ਕੋਲ ਇਹ ਹੈ ਹੀ ਨਹੀਂ, ਉਹਨਾਂ ਨੂੰ ਪੁੱਛ ਕੇ ਦੇਖੋ ਇਹਨਾਂ ਦੀ ਕੀਮਤ ਕੀ ਹੈ। ਸ਼ਾਂਤੀ ਬਾਜ਼ਾਰੋਂ ਨਹੀਂ ਮਿਲਦੀ, ਸ਼ਾਂਤੀ ਸ਼ੁਰੂ ਹੁੰਦੀ ਹੈ ਧੰਨਵਾਦ ਕਹਿਣ ਤੋਂ। ਅੱਜ ਤੋਂ ਇੱਕ ਨਿੱਕਾ ਜਿਹਾ ਅਭਿਆਸ ਸ਼ੁਰੂ ਕਰੋ। ਹਰ ਰਾਤ ਸੌਣ ਤੋਂ ਪਹਿਲਾਂ ਸਿਰਫ 2 ਮਿੰਟ ਲਈ ਅੱਖਾਂ ਬੰਦ ਕਰੋ ਤੇ ਪ੍ਰਮਾਤਮਾ ਨੂੰ ਕਿਸੇ ਵੀ 3 ਚੀਜ਼ਾਂ ਲਈ ਧੰਨਵਾਦ ਕਹੋ। ਉਹ ਕੁਝ ਵੀ ਹੋ ਸਕਦਾ ਹੈ। ਧੰਨਵਾਦ ਮਾਲਕਾ, ਅੱਜ ਮੇਰੇ ਪਰਿਵਾਰ ਨੇ ਇਕੱਠੇ ਬੈਠ ਕੇ ਖਾਣਾ ਖਾਧਾ। ਧੰਨਵਾਦ, ਅੱਜ ਮੈਂ ਸਿਹਤਮੰਦ ਹਾਂ। ਧੰਨਵਾਦ, ਅੱਜ ਦੀ ਧੁੱਪ ਬਹੁਤ ਪਿਆਰੀ ਸੀ। ਜਦੋਂ ਤੁਸੀਂ ਸੌਣ ਤੋਂ ਪਹਿਲਾਂ ਆਪਣੇ ਮਨ ਨੂੰ ਸ਼ੁਕਰਾਨੇ ਨਾਲ ਭਰ ਲੈਂਦੇ ਹੋ, ਤਾਂ ਚਿੰਤਾ ਲਈ ਕੋਈ ਜਗ੍ਹਾ ਨਹੀਂ ਬਚਦੀ। ਤੁਹਾਡਾ ਦਿਮਾਗ ਸ਼ਿਕਾਇਤਾਂ ਕਰਨਾ ਭੁੱਲ ਜਾਂਦਾ ਹੈ ਤੇ ਤੁਹਾਨੂੰ ਹਰ ਪਾਸੇ ਖੂਬਸੂਰਤੀ ਦਿਖਣ ਲੱਗ ਜਾਂਦੀ ਹੈ। ਯਾਦ ਰੱਖੋ, ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਠੀਕ ਹੈ। ਖੁਸ਼ ਰਹਿਣ ਦਾ ਮਤਲਬ ਹੈ ਕਿ ਤੁਸੀਂ ਫੈਸਲਾ ਕਰ ਲਿਆ ਹੈ ਕਿ ਤੁਸੀਂ ਸਭ ਕੁਝ ਠੀਕ ਹੋਣ ਦੀ ਉਡੀਕ ਨਹੀਂ ਕਰੋਗੇ, ਸਗੋਂ ਅੱਜ ਦੇ ਪਲ ਲਈ ਹੀ ਸ਼ੁਕਰਗੁਜ਼ਾਰ ਰਹੋਗੇ। ਇਹੀ ਹੈ ਮਨ ਦੀ ਸ਼ਾਂਤੀ ਦਾ ਆਖਰੀ ਤੇ ਸਭ ਤੋਂ ਵੱਡਾ ਰਾਜ਼, ਸ਼ੁਕਰਾਨਾ, ਸ਼ੁਕਰਾਨਾ ਤੇ ਸਿਰਫ ਸ਼ੁਕਰਾਨਾ।
ਦੋਸਤੋ, ਅਸੀਂ ਸ਼ਾਂਤੀ ਬਾਰੇ ਗੱਲਾਂ ਤਾਂ ਬਹੁਤ ਕਰ ਲਈਆਂ, ਕਹਾਣੀਆਂ ਵੀ ਸੁਣ ਲਈਆਂ, ਪਰ ਜਿਵੇਂ ਰੋਟੀ ਦੀਆਂ ਗੱਲਾਂ ਕਰਨ ਨਾਲ ਪੇਟ ਨਹੀਂ ਭਰਦਾ, ਉਵੇਂ ਹੀ ਸ਼ਾਂਤੀ ਦੀਆਂ ਗੱਲਾਂ ਕਰਨ ਨਾਲ ਮਨ ਸ਼ਾਂਤ ਨਹੀਂ ਹੁੰਦਾ। ਸ਼ਾਂਤੀ ਨੂੰ ਮਹਿਸੂਸ ਕਰਨਾ ਪੈਂਦਾ ਹੈ। ਸੋ ਮੈਂ ਚਾਹੁੰਦਾ ਕਿ ਅਗਲੇ ਹੋਰ ਕੁਝ ਕੁ ਮਿੰਟ ਤੁਸੀਂ ਮੇਰੇ ਨਾਲ ਇੱਕ ਛੋਟਾ ਜਿਹਾ ਅਭਿਆਸ ਕਰੋ। ਇਹ ਕੁਝ ਕੁ ਮਿੰਟ ਸ਼ਾਇਦ ਤੁਹਾਡੇ ਪੂਰੇ ਦਿਨ ਨੂੰ ਜਾਂ ਪੂਰੀ ਜ਼ਿੰਦਗੀ ਨੂੰ ਬਦਲ ਸਕਦੇ ਨੇ। ਤੁਸੀਂ ਜਿੱਥੇ ਵੀ ਬੈਠੇ ਹੋ, ਆਰਾਮ ਨਾਲ ਬੈਠ ਜਾਓ। ਜੇ ਹੋ ਸਕੇ ਤਾਂ ਆਪਣਾ ਫੋਨ ਸਾਈਡ ਤੇ ਰੱਖ ਦਿਓ। ਸਿਰਫ ਆਵਾਜ਼ ਸੁਣੋ। ਆਪਣੇ ਸਰੀਰ ਨੂੰ ਬਿਲਕੁਲ ਢਿੱਲਾ ਛੱਡ ਦਿਓ। ਮੋਢਿਆਂ ਤੋਂ ਬੋਝ ਹੇਠਾਂ ਸੁੱਟ ਦਿਓ। ਹੌਲੀ-ਹੌਲੀ ਆਪਣੀਆਂ ਅੱਖਾਂ ਬੰਦ ਕਰ ਲਓ। ਇੱਕ ਲੰਮਾ ਤੇ ਡੂੰਘਾ ਸਾਹ ਲਓ ਤੇ ਹੌਲੀ-ਹੌਲੀ ਸਾਹ ਬਾਹਰ ਕੱਢੋ। ਮਹਿਸੂਸ ਕਰੋ ਕਿ ਸਾਹ ਬਾਹਰ ਜਾਣ ਦੇ ਨਾਲ-ਨਾਲ ਤੁਹਾਡੀ ਸਾਰੀ ਥਕਾਵਟ ਵੀ ਬਾਹਰ ਜਾ ਰਹੀ ਹੈ। ਹੁਣ ਆਪਣੀਆਂ ਬੰਦ ਅੱਖਾਂ ਨਾਲ ਕਲਪਨਾ ਕਰੋ ਕਿ ਤੁਹਾਡੇ ਮਨ ਦੇ ਅੰਦਰ ਇੱਕ ਕਮਰਾ ਹੈ। ਇਹ ਤੁਹਾਡਾ ਆਪਣਾ ਨਿੱਜੀ ਕਮਰਾ ਹੈ। ਧਿਆਨ ਨਾਲ ਦੇਖੋ, ਇਸ ਕਮਰੇ ਵਿੱਚ ਬਹੁਤ ਸਾਰਾ ਪੁਰਾਣਾ ਸਮਾਨ ਖਿਲਰਿਆ ਪਿਆ ਹੈ। ਫਰਸ਼ ਤੇ ਪੁਰਾਣੀਆਂ ਅਖਬਾਰਾਂ ਪਈਆਂ ਨੇ। ਦਾ ਦਿਨ ਹੈ। ਚਲੋ ਸਫਾਈ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਉਹ ਭਾਰੀ ਬੈਗ ਚੁੱਕੋ ਜਿਸ ਵਿੱਚ ਲੋਕਾਂ ਦੀਆਂ ਕਈਆਂ ਮਾੜੀਆਂ ਗੱਲਾਂ ਨੇ। ਉਸ ਨੂੰ ਚੁੱਕੋ ਤੇ ਕਮਰੇ ਤੋਂ ਬਾਹਰ ਸੁੱਟ ਦਿਓ। ਦੇਖੋ ਕਿੰਨਾ ਹਲਕਾ ਮਹਿਸੂਸ ਹੋ ਰਿਹਾ ਹੈ। ਹੁਣ ਉਹ ਪੁਰਾਣੀਆਂ ਅਖਬਾਰਾਂ, ਉਹ ਡਰ, ਉਹ ਕੱਲ੍ਹ ਕੀ ਹੋਵੇਗਾ ਦੀ ਚਿੰਤਾ, ਸਭ ਇਕੱਠਾ ਕਰੋ ਤੇ ਦਰਵਾਜ਼ੇ ਤੋਂ ਬਾਹਰ ਕੱਢ ਦਿਓ। ਕਮਰਾ ਖਾਲੀ ਹੋ ਰਿਹਾ ਹੈ, ਸਾਫ਼ ਹੋ ਰਿਹਾ ਹੈ, ਖੁੱਲ੍ਹਾ ਹੋ ਰਿਹਾ ਹੈ। ਹੁਣ ਦੇਖੋ, ਕਮਰਾ ਬਿਲਕੁਲ ਸਾਫ਼ ਹੈ, ਫਰਸ਼ ਚਮਕ ਰਿਹਾ ਹੈ, ਚਾਰੇ ਪਾਸੇ ਸ਼ਾਂਤੀ ਹੈ, ਕੋਈ ਸ਼ੋਰ ਨਹੀਂ, ਕੋਈ ਬੋਝ ਨਹੀਂ। ਹੁਣ ਇਸ ਖਾਲੀ ਕਮਰੇ ਦੇ ਬਿਲਕੁਲ ਵਿਚਕਾਰ ਇੱਕ ਦੀਵਾ ਜਗਾਓ। ਇਹ ਦੀਵਾ ਹੈ ਸ਼ੁਕਰਾਨੇ ਦਾ। ਇਸ ਦੀ ਪਿਆਰੀ ਸੁਨਹਿਰੀ ਰੋਸ਼ਨੀ ਨੂੰ ਪੂਰੇ ਕਮਰੇ ਵਿੱਚ ਫੈਲਦੇ ਹੋਏ ਦੇਖੋ। ਇਹ ਰੋਸ਼ਨੀ ਤੁਹਾਡੇ ਅੰਦਰ ਨਿੱਘ ਭਰ ਰਹੀ ਹੈ।
ਆਪਣੇ ਦਿਲ ਤੇ ਹੱਥ ਰੱਖੋ ਤੇ ਮਹਿਸੂਸ ਕਰੋ, ਮੈਂ ਸ਼ਾਂਤ ਹਾਂ, ਮੈਂ ਸੁਰੱਖਿਅਤ ਹਾਂ। ਮੇਰੇ ਕੋਲ ਜੋ ਕੁਝ ਵੀ ਹੈ, ਮੈਂ ਉਸ ਲਈ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਇਸ ਸ਼ਾਂਤੀ ਨੂੰ ਆਪਣੇ ਰੋਮ-ਰੋਮ ਵਿੱਚ ਵਸ ਜਾਣ ਦਿਓ। ਹੁਣ ਇੱਕ ਲੰਮਾ ਸਾਹ ਲਓ। ਆਪਣੇ ਹੱਥਾਂ ਪੈਰਾਂ ਨੂੰ ਥੋੜ੍ਹਾ ਹਿਲਾਓ ਤੇ ਜਦੋਂ ਵੀ ਤੁਹਾਡਾ ਮਨ ਕਰੇ, ਚਿਹਰੇ ਤੇ ਇੱਕ ਪਿਆਰੀ ਜਿਹੀ ਮੁਸਕਾਨ ਲੈ ਕੇ ਹੌਲੀ-ਹੌਲੀ ਆਪਣੀਆਂ ਅੱਖਾਂ ਖੋਲ੍ਹੋ। ਤਾਂ ਦੋਸਤੋ, ਇਹ ਸ਼ਾਂਤੀ ਕਿਤੇ ਬਾਹਰੋਂ ਨਹੀਂ ਆਈ, ਇਹ ਤੁਹਾਡੇ ਅੰਦਰ ਹੀ ਸੀ, ਬਸ ਚਿੰਤਾ ਦੇ ਸਮਾਨ ਹੇਠਾਂ ਦੱਬੀ ਹੋਈ ਸੀ। ਹੁਣ ਤੁਸੀਂ ਉਸ ਨੂੰ ਲੱਭ ਲਿਆ ਹੈ। ਜਦੋਂ ਵੀ ਦਿਨ ਵਿੱਚ ਘਬਰਾਹਟ ਹੋਵੇ, ਬਸ ਦੋ ਪਲ ਅੱਖਾਂ ਬੰਦ ਕਰਕੇ ਆਪਣੇ ਅੰਦਰ ਦੇ ਇਸ ਕਮਰੇ ਨੂੰ ਸਾਫ਼ ਕਰ ਲਿਆ ਕਰੋ। ਮੈਨੂੰ ਯਕੀਨ ਹੈ ਕਿ ਇਸ ਵਕਤ ਤੁਹਾਡੇ ਅੰਦਰ ਇੱਕ ਅਜਿਹੀ ਖਾਮੋਸ਼ੀ ਹੋਵੇਗੀ ਜੋ ਸ਼ੋਰ ਦੇ ਨਾਲੋਂ ਕਿਤੇ ਜ਼ਿਆਦਾ ਤਾਕਤਵਰ ਹੈ। ਅੱਜ ਅਸੀਂ ਮਿਲ ਕੇ ਇੱਕ ਬਹੁਤ ਸੋਹਣਾ ਸਫ਼ਰ ਤੈਅ ਕੀਤਾ ਹੈ। ਅਸੀਂ ਉਸ ਕਿਸਾਨ ਤੋਂ ਸਿੱਖਿਆ ਕਿ ਹਾਲਾਤਾਂ ਨੂੰ ਜੱਜ ਨਹੀਂ ਕਰਨਾ, ਬਸ ਭਾਣਾ ਮੰਨਣਾ ਹੈ। ਅਸੀਂ ਉਸ ਸਾਧੂ ਤੋਂ ਸਿੱਖਿਆ ਕਿ ਪੁਰਾਣੇ ਗਿਲੇ ਸ਼ਿਕਵਿਆਂ ਦਾ ਬੋਝ ਨਦੀ ਕਿਨਾਰੇ ਹੀ ਲਾਹ ਕੇ ਆਉਣਾ ਹੈ। ਅਸੀਂ ਖਾਲੀ ਬੇੜੀ ਤੋਂ ਸਿੱਖਿਆ ਕਿ ਦੂਜਿਆਂ ਦੇ ਗੁੱਸੇ ਨੂੰ ਦਿਲ ਤੇ ਨਹੀਂ ਲਾਉਣਾ ਤੇ ਅਖੀਰ ਵਿੱਚ ਅਸੀਂ ਆਪਣੇ ਅੰਦਰ ਸ਼ੁਕਰਾਨੇ ਦਾ ਦੀਵਾ ਜਗਾਇਆ। ਦੋਸਤੋ, PunjabiAlfaaz ਚੈਨਲ ਦਾ ਮਕਸਦ ਸਿਰਫ ਤੁਹਾਨੂੰ ਵੀਡੀਓਜ਼ ਦਿਖਾਉਣਾ ਜਾਂ ਵਿਊਜ਼ ਇਕੱਠੇ ਕਰਨਾ ਨਹੀਂ ਹੈ। ਸਾਡਾ ਮਕਸਦ ਹੈ ਸਾਡੀ ਮਾਂ ਬੋਲੀ ਪੰਜਾਬੀ ਦੇ ਜ਼ਰੀਏ ਸਾਡੇ ਬਜ਼ੁਰਗਾਂ ਦੀ ਉਸ ਗੁਆਚੀ ਹੋਈ ਸਿਆਣਪ ਨੂੰ ਵਾਪਸ ਤੁਹਾਡੇ ਦਿਲਾਂ ਤੱਕ ਪਹੁੰਚਾਉਣਾ। ਅੱਜ ਦੇ ਇਸ ਦੌਰ ਵਿੱਚ ਜਿੱਥੇ ਹਰ ਪਾਸੇ ਸ਼ੋਰ ਹੈ, ਨਫ਼ਰਤ ਹੈ ਤੇ ਫਾਲਤੂ ਕੰਟੈਂਟ ਦੀ ਭੀੜ ਹੈ, ਉੱਥੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅਜਿਹੀਆਂ ਰੂਹਾਨੀ ਗੱਲਾਂ ਸੁਣ ਰਹੇ ਹੋ। ਇਹ ਸਾਬਤ ਕਰਦਾ ਹੈ ਕਿ ਤੁਸੀਂ ਭੀੜ ਦਾ ਹਿੱਸਾ ਨਹੀਂ ਹੋ, ਤੁਸੀਂ ਖਾਸ ਹੋ। ਸਾਨੂੰ ਮਾਣ ਹੈ ਕਿ ਤੁਹਾਡੇ ਵਰਗੇ ਸੁਲਝੇ ਹੋਏ ਇਨਸਾਨ ਸਾਡੇ ਇਸ ਪਰਿਵਾਰ ਦਾ ਹਿੱਸਾ ਨੇ। ਹੁਣ ਮੇਰੀ ਤੁਹਾਨੂੰ ਇੱਕ ਨਿੱਕੀ ਜਿਹੀ ਬੇਨਤੀ ਹੈ, ਕਮੈਂਟ ਬਾਕਸ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਅੱਜ ਦੀ ਕਿਹੜੀ ਕਹਾਣੀ ਨੇ ਤੁਹਾਡੇ ਦਿਲ ਨੂੰ ਛੋਹਿਆ। ਕੀ ਉਹ ਕਿਸਾਨ ਦਾ ਸਬਰ ਸੀ ਜਾਂ ਸਾਧੂ ਦਾ ਤਿਆਗ? ਤੁਹਾਡੇ ਕਮੈਂਟ ਸਿਰਫ ਸ਼ਬਦ ਨਹੀਂ ਹੁੰਦੇ, ਉਹ ਮੇਰੇ ਲਈ ਹੌਸਲਾ ਨੇ ਜੋ ਮੈਨੂੰ ਹੋਰ ਵਧੀਆ ਲਿਖਣ ਲਈ ਪ੍ਰੇਰਿਤ ਕਰਦੇ ਨੇ। ਜੇ ਇਸ ਵੀਡੀਓ ਨੇ ਤੁਹਾਡੀ ਰੂਹ ਨੂੰ ਥੋੜ੍ਹਾ ਜਿਹਾ ਵੀ ਸਕੂਨ ਦਿੱਤਾ ਹੈ, ਤਾਂ ਇਸ ਨੂੰ ਆਪਣੇ ਉਹਨਾਂ ਦੋਸਤਾਂ ਜਾਂ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝਾ ਕਰਿਓ ਜੋ ਜ਼ਿੰਦਗੀ ਵਿੱਚ ਪਰੇਸ਼ਾਨ ਨੇ। ਕੀ ਪਤਾ ਤੁਹਾਡਾ ਇੱਕ ਸ਼ੇਅਰ ਕਿਸੇ ਦੇ ਹਨੇਰੇ ਕਮਰੇ ਵਿੱਚ ਰੌਸ਼ਨੀ ਦੀ ਕਿਰਨ ਬਣ ਜਾਵੇ। ਸੋ ਜਲਦੀ ਮਿਲਦੇ ਹਾਂ ਇੱਕ ਨਵੀਂ ਸੋਚ ਤੇ ਨਵੇਂ ਅਲਫਾਜ਼ਾਂ ਦੇ ਨਾਲ। ਤਦ ਤੱਕ ਆਪਣੇ ਅੰਦਰ ਦੇ ਉਸ ਦੀਵੇ ਨੂੰ ਜਗਾਈ ਰੱਖਿਓ।
ਹੱਸਦੇ ਰਹੋ, ਵਸਦੇ ਰਹੋ ਤੇ PunjabiAlfaaz ਨਾਲ ਜੁੜੇ ਰਹੋ। ਬਹੁਤ ਬਹੁਤ ਸ਼ੁਕਰੀਆ।